ਭਾਈ ਅੰਮ੍ਰਿਤਪਾਲ ਸਿੰਘ ਅਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਦੋਂ ਵੀ ਸਮਾਗਮ ਕਰਵਾਏ ਜਾਂਦੇ ਨੇ ਤਾਂ ਉਦੋਂ ਕੁਝ ਨੌਜਵਾਨਾਂ ਨੂੰ ਅਕਸਰ ਹੀ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਤੇ ਦੱਸ ਦਈਏ ਕਿ ਇਸ ਬਿਆਨ ਨੂੰ ਲੈ ਕੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕੁਝ ਸਰਕਾਰਾਂ ਤੇ ਨਿਸ਼ਾਨੇ ਵੀ ਸਾਧੇ ਨੇ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਵੀ ਸਮਾਗਮ ਕਰਵਾਏ ਜਾਂਦੇ ਨੇ ਤਾਂ ਨੌਜਵਾਨਾਂ ਦੇ ਨਾਲ ਅਜਿਹਾ ਵਤੀਰਾ ਜਿਹੜਾ ਕੀਤਾ ਜਾਂਦਾ ਹੈ, ਤੇ ਜਿਸ ਤੋਂ ਬਾਅਦ ਲਗਾਤਾਰ ਸਰਕਾਰਾਂ ਦੇ ਉੱਤੇ ਸਵਾਲ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਦੇ ਵੱਲੋਂ ਕੀਤੇ ਗਏ ਨੇ। ਤੇ ਉਹਨਾਂ ਨੇ ਕਿਹਾ ਕਿ ਜੇਕਰ ਅਜਿਹਾ ਹੀ ਰਿਹਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੜਕਾਂ ਤੇ ਉਤਰਨ ਦੇ ਲਈ ਮਜਬੂਰ ਹੋ ਜਾਵਾਂਗੇ। ਤੇ ਪ੍ਰਦਰਸ਼ਨ ਆ ਜਿਹੜਾ ਉਸ ਨੂੰ ਲੈ ਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਦੇ ਵੱਲੋਂ ਐਲਾਨ ਆ ਜਿਹੜਾ ਕੀਤਾ ਜਾਵੇਗਾ, ਤੇ ਜਿਸ ਤੋਂ ਬਾਅਦ ਲਗਾਤਾਰ ਹੁਣ ਸਰਕਾਰਾਂ ਤੇ ਸਵਾਲ ਆ ਜਿਹੜੇ ਉਹ ਕੀਤੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਦਾ ਕੀ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਡਾ ਨਾ ਪ੍ਰੋਗਰਾਮ ਸੀ ਪੰਜਾਂ ਤਖਤਾਂ ਦਾ, ਅਸੀਂ ਅਰਦਾਸ ਦਾ ਆਰੰਭ ਕਰਾਇਆ ਸੀ, ਜਿਹਦੇ 'ਚ ਕਿ ਸਾਡੇ ਚਾਰ ਤਖਤਾਂ ਦਾ ਪ੍ਰੋਗਰਾਮ ਜਿਹੜਾ ਉਹ ਪੂਰਾ ਹੋ ਗਿਆ ਵਾ। ਹੁਣ ਸਾਡਾ ਨੰਦੇੜ ਸਾਹਿਬ ਦਾ ਰਹਿ ਗਿਆ, ਉੱਥੇ ਅਸੀਂ ਬੰਦੀ ਸਿੰਘਾਂ ਦੀ, ਸਮੂਹ ਬੰਦੀ ਸਿੰਘਾਂ ਦੀ ਅਰਦਾਸ ਕਰਾਵਾਂਗੇ ਤੇ ਉਹ ਮਤਲਬ ਕਿ ਇੱਥੇ ਚਾਰ ਤਖਤਾਂ ਦਾ ਹੋ ਗਿਆ। ਬਾਕੀ ਸਾਰੀ ਸੰਗਤ ਦਾ ਬੜਾ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਕਿ ਜਿਹੜੀ ਸੰਗਤ ਸਾਡੇ ਨਾਲ ਜੁੜਦੀ ਆ, ਉਹਨਾਂ ਦੇ ਪਰਿਵਾਰਾਂ ਨੂੰ ਤੰਗ ਨਾ ਕੀਤਾ ਜਾਏ। ਜਿਹੜੇ ਸੰਗਤ ਲੈ ਕੇ ਆਏ, ਇੱਕ ਤੇ ਸੰਗਤ ਨੂੰ ਰੋਕਿਆ ਗਿਆ ਰਾਹ 'ਚ, ਇੱਕ ਸਾਡੇ ਉੱਥੋਂ ਦੇ ਪ੍ਰਸ਼ਾਸਨ ਨੇ ਬਹੁਤ ਸੰਗਤ ਨੂੰ ਤੰਗ ਕੀਤਾ, ਉਹਨਾਂ ਦੇ ਘਰਾਂ 'ਚ ਜਾ ਜਾ ਕੇ ਤੇ ਇਹਨਾਂ ਨੇ ਛਾਪੇਮਾਰੀ ਕੀਤੀ ਆ। ਜੇ ਇਦਾਂ ਪ੍ਰਸ਼ਾਸਨ ਕਰਦਾ ਰਹੂਗਾ ਤਾਂ ਫਿਰ ਸਾਨੂੰ ਸੜਕਾਂ ਤੇ ਉਤਰਨਾ ਪਊਗਾ, ਜੇ ਇਦਾਂ ਨਹੀਂ ਪ੍ਰਸ਼ਾਸਨ ਰੋਕ ਆਉਂਦਾ, ਕਿਉਂਕਿ ਜੇ ਅਰਦਾਸਾਂ ਕਰਨ ਦੀ ਵੀ ਇਹਨਾਂ ਕੋਲ ਇਜਾਜ਼ਤ ਅਸੀਂ ਲਿਆਵਾਂਗੇ ਤੇ ਫਿਰ ਤੇ ਬਹੁਤ ਮਾੜੀ ਗੱਲ ਆ। ਹੁਣ ਅਸੀਂ ਲਾਸਟ ਵਾਰੀ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਜੇ ਤੇ ਤੁਸੀਂ ਸਾਡੇ ਨਾਲ ਸਹਿਮਤੀ ਨਾਲ ਚੱਲੋਗੇ ਠੀਕ ਆ, ਨਹੀਂ ਤੇ ਫਿਰ ਸਾਨੂੰ ਵੀ ਹੁਣ ਸੜਕਾਂ ਤੇ ਆਉਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਡਾ ਨਾ ਪ੍ਰੋਗਰਾਮ ਸੀ ਪੰਜਾਂ ਤਖਤਾਂ ਦਾ, ਅਸੀਂ ਅਰਦਾਸ ਦਾ ਆਰੰਭ ਕਰਾਇਆ ਸੀ, ਜਿਹਦੇ 'ਚ ਕਿ ਸਾਡੇ ਚਾਰ ਤਖਤਾਂ ਦਾ ਪ੍ਰੋਗਰਾਮ ਜਿਹੜਾ ਉਹ ਪੂਰਾ ਹੋ ਗਿਆ ਵਾ। ਹੁਣ ਸਾਡਾ ਨੰਦੇੜ ਸਾਹਿਬ ਦਾ ਰਹਿ ਗਿਆ, ਉੱਥੇ ਅਸੀਂ ਬੰਦੀ ਸਿੰਘਾਂ ਦੀ, ਸਮੂਹ ਬੰਦੀ ਸਿੰਘਾਂ ਦੀ ਅਰਦਾਸ ਕਰਾਵਾਂਗੇ ਤੇ ਉਹ ਮਤਲਬ ਕਿ ਇੱਥੇ ਚਾਰ ਤਖਤਾਂ ਦਾ ਹੋ ਗਿਆ। ਬਾਕੀ ਸਾਰੀ ਸੰਗਤ ਦਾ ਬੜਾ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਕਿ ਜਿਹੜੀ ਸੰਗਤ ਸਾਡੇ ਨਾਲ ਜੁੜਦੀ ਆ, ਉਹਨਾਂ ਦੇ ਪਰਿਵਾਰਾਂ ਨੂੰ ਤੰਗ ਨਾ ਕੀਤਾ ਜਾਏ। ਜਿਹੜੇ ਸੰਗਤ ਲੈ ਕੇ ਆਏ, ਇੱਕ ਤੇ ਸੰਗਤ ਨੂੰ ਰੋਕਿਆ ਗਿਆ ਰਾਹ 'ਚ, ਇੱਕ ਸਾਡੇ ਉੱਥੋਂ ਦੇ ਪ੍ਰਸ਼ਾਸਨ ਨੇ ਬਹੁਤ ਸੰਗਤ ਨੂੰ ਤੰਗ ਕੀਤਾ, ਉਹਨਾਂ ਦੇ ਘਰਾਂ 'ਚ ਜਾ ਜਾ ਕੇ ਤੇ ਇਹਨਾਂ ਨੇ ਛਾਪੇਮਾਰੀ ਕੀਤੀ ਆ। ਜੇ ਇਦਾਂ ਪ੍ਰਸ਼ਾਸਨ ਕਰਦਾ ਰਹੂਗਾ ਤਾਂ ਫਿਰ ਸਾਨੂੰ ਸੜਕਾਂ ਤੇ ਉਤਰਨਾ ਪਊਗਾ, ਜੇ ਇਦਾਂ ਨਹੀਂ ਪ੍ਰਸ਼ਾਸਨ ਰੋਕ ਆਉਂਦਾ, ਕਿਉਂਕਿ ਜੇ ਅਰਦਾਸਾਂ ਕਰਨ ਦੀ ਵੀ ਇਹਨਾਂ ਕੋਲ ਇਜਾਜ਼ਤ ਅਸੀਂ ਲਿਆਵਾਂਗੇ ਤੇ ਫਿਰ ਤੇ ਬਹੁਤ ਮਾੜੀ ਗੱਲ ਆ। ਹੁਣ ਅਸੀਂ ਲਾਸਟ ਵਾਰੀ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਜੇ ਤੇ ਤੁਸੀਂ ਸਾਡੇ ਨਾਲ ਸਹਿਮਤੀ ਨਾਲ ਚੱਲੋਗੇ ਠੀਕ ਆ, ਨਹੀਂ ਤੇ ਫਿਰ ਸਾਨੂੰ ਵੀ ਹੁਣ ਸੜਕਾਂ ਤੇ ਆਉਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਡਾ ਨਾ ਪ੍ਰੋਗਰਾਮ ਸੀ ਪੰਜਾਂ ਤਖਤਾਂ ਦਾ, ਅਸੀਂ ਅਰਦਾਸ ਦਾ ਆਰੰਭ ਕਰਾਇਆ ਸੀ, ਜਿਹਦੇ 'ਚ ਕਿ ਸਾਡੇ ਚਾਰ ਤਖਤਾਂ ਦਾ ਪ੍ਰੋਗਰਾਮ ਜਿਹੜਾ ਉਹ ਪੂਰਾ ਹੋ ਗਿਆ ਵਾ। ਹੁਣ ਸਾਡਾ ਨੰਦੇੜ ਸਾਹਿਬ ਦਾ ਰਹਿ ਗਿਆ, ਉੱਥੇ ਅਸੀਂ ਬੰਦੀ ਸਿੰਘਾਂ ਦੀ, ਸਮੂਹ ਬੰਦੀ ਸਿੰਘਾਂ ਦੀ ਅਰਦਾਸ ਕਰਾਵਾਂਗੇ ਤੇ ਉਹ ਮਤਲਬ ਕਿ ਇੱਥੇ ਚਾਰ ਤਖਤਾਂ ਦਾ ਹੋ ਗਿਆ। ਬਾਕੀ ਸਾਰੀ ਸੰਗਤ ਦਾ ਬੜਾ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਕਿ ਜਿਹੜੀ ਸੰਗਤ ਸਾਡੇ ਨਾਲ ਜੁੜਦੀ ਆ, ਉਹਨਾਂ ਦੇ ਪਰਿਵਾਰਾਂ ਨੂੰ ਤੰਗ ਨਾ ਕੀਤਾ ਜਾਏ।
ਜਿਹੜੇ ਸੰਗਤ ਲੈ ਕੇ ਆਏ, ਇੱਕ ਤੇ ਸੰਗਤ ਨੂੰ ਰੋਕਿਆ ਗਿਆ ਰਾਹ 'ਚ, ਇੱਕ ਸਾਡੇ ਉੱਥੋਂ ਦੇ ਪ੍ਰਸ਼ਾਸਨ ਨੇ ਬਹੁਤ ਸੰਗਤ ਨੂੰ ਤੰਗ ਕੀਤਾ, ਉਹਨਾਂ ਦੇ ਘਰਾਂ 'ਚ ਜਾ ਜਾ ਕੇ ਤੇ ਇਹਨਾਂ ਨੇ ਛਾਪੇਮਾਰੀ ਕੀਤੀ ਆ। ਜੇ ਇਦਾਂ ਪ੍ਰਸ਼ਾਸਨ ਕਰਦਾ ਰਹੂਗਾ ਤਾਂ ਫਿਰ ਸਾਨੂੰ ਸੜਕਾਂ ਤੇ ਉਤਰਨਾ ਪਊਗਾ, ਜੇ ਇਦਾਂ ਨਹੀਂ ਪ੍ਰਸ਼ਾਸਨ ਰੋਕ ਆਉਂਦਾ, ਕਿਉਂਕਿ ਜੇ ਅਰਦਾਸਾਂ ਕਰਨ ਦੀ ਵੀ ਇਹਨਾਂ ਕੋਲ ਇਜਾਜ਼ਤ ਅਸੀਂ ਲਿਆਵਾਂਗੇ ਤੇ ਫਿਰ ਤੇ ਬਹੁਤ ਮਾੜੀ ਗੱਲ ਆ। ਹੁਣ ਅਸੀਂ ਲਾਸਟ ਵਾਰੀ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਜੇ ਤੇ ਤੁਸੀਂ ਸਾਡੇ ਨਾਲ ਸਹਿਮਤੀ ਨਾਲ ਚੱਲੋਗੇ ਠੀਕ ਆ, ਨਹੀਂ ਤੇ ਫਿਰ ਸਾਨੂੰ ਵੀ ਹੁਣ ਸੜਕਾਂ ਤੇ ਆਉਣਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।